Gurdaspur ਦੇ ਬਲਾਕ ਕਲਾਨੌਰ ਦੇ ਅਧੀਨ ਪੈਂਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੰਡਾਲ ਦੇ ਇੰਚਾਰਜ ਦੀ ਸਿਆਸੀ ਤੌਰ ਤੇ ਕੀਤੀ ਗਈ ਕਥਿਤ ਤੌਰ ਤੇ ਬਦਲੀ ਦੇ ਵਿਰੋਧ 'ਚ ਅੱਜ ਵੱਖ-ਵੱਖ ਦਰਜਨ ਦੇ ਕਰੀਬ ਪਿੰਡਾਂ ਦੇ ਮੋਹਤਬਰਾਂ ਤੋਂ ਇਲਾਵਾ ਸਕੂਲੀ ਬੱਚਿਆਂ ਵੱਲੋਂ ਸਕੂਲ ਦਾ ਘਿਰਾਓ ਕੀਤਾ ਗਿਆ ਅਤੇ ਇੰਚਾਰਜ ਦੀ ਬਦਲੀ ਰੋਕਣ ਦੀ ਮੰਗ ਕੀਤੀ ਗਈ। ਇਸ ਮੌਕੇ ਪੀੜਤ ਪ੍ਰਿੰਸੀਪਲ ਨੇ ਦੋਸ਼ ਲਾਇਆ ਕਿ ਉਸ ਦੀ ਬਦਲੀ ਸਿਆਸੀ ਰੰਜਿਸ਼ ਦੇ ਤੌਰ ਤੇ ਕੀਤੀ ਗਈ ਹੈ, ਜਦਕਿ ਮੌਕੇ ਤੇ ਪਹੁੰਚੇ ਤਹਿਸੀਲਦਾਰ ਨੇ ਇਸ ਨੂੰ ਵਿਭਾਗੀ ਕਾਰਵਾਈ ਦੱਸਿਆ ਹੈ। ਇਸ ਮੌਕੇ ਸਕੂਲ ਦੇ ਵਿਦਿਆਰਥੀਆਂ ਵੱਲੋਂ ਪ੍ਰਿੰਸੀਪਲ ਦੇ ਹੱਕ 'ਚ ਅਤੇ ਸਿੱਖਿਆ ਵਿਭਾਗ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ, ਜਿਸ ਨੂੰ ਮੌਕੇ ਤੇ ਪਹੁੰਚੇ ਅਫਸਰਾਂ ਵੱਲੋਂ ਗੈਰ ਕਾਨੂੰਨੀ ਕਰਾਰ ਦਿੱਤਾ ਗਿਆ।
ਤੇ ਸਾਡੇ ਸਰ ਦੀ ਬਦਲੀ ਹੋ ਚੁੱਕੀ ਹੈ, ਜੋ ਕਿ ਅਸੀਂ ਚਾਹੁੰਦੇ ਹਾਂ ਕਿ ਨਾ ਹੋਵੇ। ਇਸ ਕਰਕੇ ਇਹ ਧਰਨਾ ਲਾਇਆ ਗਿਆ ਆ। ਉਹਨਾਂ ਨੇ ਸਕੂਲ ਦਾ ਸਿਸਟਮ ਵੀ ਬਹੁਤ ਵਧੀਆ, ਡਿਸਿਪਲਿਨ ਪੜ੍ਹਾਈ ਦਾ ਬਹੁਤ ਵਧੀਆ, ਸਕੂਲ ਦਾ ਉਹਨਾਂ ਨੇ ਬਹੁਤ ਸੋਹਣਾ ਕੀਤਾ ਹੋਇਆ ਵਾ। ਇਸ ਕਰਕੇ ਹੀ ਚਾਹੁੰਦੇ ਕਿ ਸਾਡੇ ਸਰ ਦੀ ਬਦਲੀ ਨਾ ਹੋਵੇ, ਇਸ ਕਰਕੇ ਇਹ ਅਸੀਂ ਧਰਨਾ ਲਾਇਆ ਹੋਇਆ ਆ।
ਸਾਡੇ ਰਣਜੀਤ ਸਰ ਦੀ ਬਦਲੀ ਹੋਈ ਆ, ਉਹ ਨਹੀਂ ਹੋਣੀ ਚਾਹੀਦੀ, ਤੇ ਜੇ ਬਦਲੀ ਸਾਡੇ ਸਕੂਲ ਵਿੱਚ ਨਾ ਹੋਈ ਤੇ ਇਸ ਕਰਕੇ ਸਾਡਾ ਧਰਨਾ ਜਾਰੀ ਰਹੇਗਾ।
ਕੀ ਮੰਗ ਕਰਦੇ ਹੋ ਤੁਸੀਂ?
ਕਿ ਸਾਡੇ ਸਕੂਲ ਦੀ ਸਰ ਦੀ ਬਦਲੀ ਨਾ ਹੋਏ, ਸਾਰਾ ਸਕੂਲ ਆਉਣ।
ਰਣਜੀਤ ਸਰ ਦੀ ਬਦਲੀ ਹੋਈ ਹੈ, ਇਸ ਕਰਕੇ ਅਸੀਂ ਧਰਨਾ ਦੇਣ ਡਏ ਹਾਂ ਕਿ ਰਣਜੀਤ ਸਰ ਦੀ ਬਦਲੀ ਨਾ ਹੋਵੇ।
ਜੇ ਬਦਲੀ ਹੋ ਗਈ ਤੇ ਫਿਰ ਅੱਗੇ ਕੀ?
ਇਹ ਸੰਘਰਸ਼ ਇੱਦਾਂ ਹੀ ਜਾਰੀ ਰਹੇਗਾ।
2006 ਤੋਂ ਮੈਂ ਬਤੌਰ ਇੰਚਾਰਜ ਪ੍ਰਿੰਸੀਪਲ ਕੰਮ ਕਰ ਰਿਹਾ। ਮੇਰੇ ਕਾਰਜਕਾਲ ਦੌਰਾਨ ਸਕੂਲ ਦਾ ਵਧੀਆ ਡਿਸਪਲਿਨ ਰਿਹਾ, ਸਕੂਲ ਦੇ ਬੱਚਿਆਂ ਦੀ ਗਿਣਤੀ ਵਧੀਆ ਰਹੀ ਆ, ਸਕੂਲ ਦੀਆਂ ਬਿਲਡਿੰਗਾਂ ਬਹੁਤ ਵਧੀਆ ਬਣੀਆਂ ਨੇ। ਸਕੂਲ ਦੇ ਬੱਚੇ ਜਿਹੜੇ ਹਰ ਸਾਲ ਹੈਂਡਬਾਲ ਲੜਕੀਆਂ ਦੀ ਟੀਮ ਜਿਹੜੀ ਸਾਡੀ ਜ਼ਿਲ੍ਹੇ 'ਚੋਂ ਫਸਟ ਆਉਂਦੀ ਆ, 5, 6, 8 ਲੜਕੀਆਂ ਹਰ ਸਾਲ Punjab ਦੇ ਸਰਟੀਫਿਕੇਟ ਲੈ ਕੇ ਆਉਂਦੀਆਂ ਨੇ। ਇਸੇ ਕਾਰਨ ਕਰਕੇ ਹੀ ਇਹ ਲੋਕ ਜਿਹੜੇ ਨੇ ਮੇਰਾ ਸਤਿਕਾਰ ਕਰਦੇ ਨੇ ਤੇ ਬੱਚੇ ਵੀ ਮੇਰਾ ਸਤਿਕਾਰ ਕਰਦੇ ਨੇ। ਬੱਚੇ ਨੂੰ ਚਾਹੁੰਦੇ ਨੇ ਕਿ ਰਣਜੀਤ ਸਿੰਘ ਜਿਹੜਾ ਉਹਦੀ ਬਦਲੀ ਨਾ ਹੋਵੇ। ਮੇਰੀ ਬਦਲੀ ਜਿਹੜੀ ਆ, ਮੈਂ ਬਦਲੀ ਲਈ ਅਪਲਾਈ ਨਹੀਂ ਕੀਤਾ। ਮੇਰੀ ਬਦਲੀ ਜਿਹੜੀ ਆ ਮਹਿਕਮੇ ਨੇ ਪਤਾ ਨਹੀਂ ਕਿਉਂ ਕਰਤੀ ਆ, ਤੇ ਉਹ ਇਸੇ ਕਰਕੇ ਇਹ ਪਿੰਡ ਵਾਲੇ ਤੇ ਬੱਚੇ ਜਿਹੜੇ ਨੇ ਚਾਹੁੰਦੇ ਵੀ ਰਣਜੀਤ ਸਿੰਘ ਨਾ ਜਾਵੇ। ਮੇਰਾ ਬ੍ਰਦਰ ਜਿਹੜਾ ਵਾ ਸ਼੍ਰੋਮਣੀ ਅਕਾਲੀ ਦਲ ਦਾ ਸਰਕਲ ਪ੍ਰਧਾਨ ਹੈ, ਤੇ ਸ਼ਾਇਦ ਉਹਦੇ ਕਰਕੇ ਕਿਸੇ ਨੇ ਰੰਜਿਸ਼ ਦੇ ਨਾਲ ਹੀ ਬਦਲੀ ਕੀਤੀ ਆ। ਉੱਦਾਂ ਦੇ ਕੋਈ ਮੇਰੀ ਬਦਲੀ ਵਾਲੀ ਪਿੰਡ ਵੱਲੋਂ ਤੇ ਕੋਈ ਸ਼ਿਕਾਇਤ ਨਹੀਂ ਵੀ ਰਣਜੀਤ ਸਿੰਘ ਦੀ ਬਦਲੀ ਕੀਤੀ।
ਮੈਂ ਹੁਣੇ ਇੱਥੇ ਆਇਆ ਜੀ, ਐਸਐਚਓ ਸਾਹਿਬ ਵੀ ਨਾਲ ਨੇ।
ਸਾਨੂੰ ਹੁਣੇ ਹੀ ਪਤਾ ਲੱਗਾ ਵੀ ਇੱਥੇ ਜਿਹੜੇ ਐਕਟਿੰਗ ਪ੍ਰਿੰਸੀਪਲ ਨੇ ਤੇ ਹਿਸਟਰੀ ਦੇ ਲੈਕਚਰਰ ਨੇ, ਉਹਨਾਂ ਦੀ ਜਿਹੜੀ ਆ ਟਰਾਂਸਫਰ ਸ਼੍ਰੀ ਹਰਗੋਬਿੰਦਪੁਰ ਵਿਖੇ ਕਰਤੀ ਗਈ ਆ। ਉਸ ਦੇ ਰੋਸ ਸਰੂਪ ਇਹਨਾਂ ਨੇ ਜਿਹੜਾ ਵਾ ਉਹ ਧਰਨਾ ਲਗਾਇਆ। ਇਹਨਾਂ ਨੂੰ ਸਾਰਿਆਂ ਨੂੰ ਅਪੀਲ ਕੀਤੀ ਗਈ ਆ ਕਿ ਦੇਖੋ, ਪ੍ਰੋਟੈਸਟ ਕਰਨਾ ਇੱਕ ਆਪਣੀ ਜਗ੍ਹਾ ਹੈ ਤੇ ਸੜਕ ਦੀ ਆਵਾਜਾਈ ਤੇ ਬੱਚਿਆਂ ਨੂੰ ਬਾਹਰ ਬਿਠਾਉਣਾ ਇੱਕ ਬਿਲਕੁਲ ਹੀ ਗੈਰ ਕਾਨੂੰਨੀ ਹੈ। ਤੇ ਹੁਣ ਇਹਨਾਂ ਨਾਲ ਗੱਲ ਕੀਤੀ ਆ, 10-15 ਮਿੰਟ ਵੇਟ ਕਰਨ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਕੀ ਇਹਦਾ ਸੋਲੂਸ਼ਨ ਨਿਕਲਦਾ। ਜਿੱਥੇ ਤੱਕ ਗੱਲ ਟਰਾਂਸਫਰ ਦੀ ਹੈਗੀ ਆ, ਜੇ ਇਹਨਾਂ ਦਾ ਕੋਈ ਇਸ ਸੰਬੰਧੀ ਕੋਈ ਰੋਸ ਧਰਨਾ ਕਰਨਾ ਚਾਹੁੰਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ ਐਡਮਿਨਿਸਟ੍ਰੇਸ਼ਨ ਨੂੰ, ਕਿਉਂਕਿ ਇਹ ਨਾ ਤਾਂ ਸਾਡੇ ਨਾਲ ਸੰਬੰਧਿਤ ਆ ਤੇ ਨਾ ਹੀ ਅਸੀਂ ਜਿਹੜਾ ਵਾ ਇਹ 'ਚ ਕੋਈ ਫੈਸਲਾ ਕੋਈ ਕਰ ਸਕਦੇ ਹਾਂ। ਜੇਕਰ ਸਾਨੂੰ ਇਹ ਮੈਮੋਰੰਡਮ ਕੋਈ ਦਿੰਦੇ ਨੇ ਟਰਾਂਸਫਰ ਸੰਬੰਧੀ, ਤਾਂ ਜਿਹੜੀ ਯੋਗ ਪ੍ਰਣਾਲੀ ਰਾਹੀਂ ਜਿਹੜੀ ਆ ਯੋਗ ਅਥਾਰਟੀ ਨੂੰ ਅਸੀਂ ਭੇਜ ਦੇਵਾਂਗੇ। ਇਹ ਧਰਨਾ ਬਿਲਕੁਲ ਗੈਰ ਕਾਨੂੰਨੀ ਆ। ਬੱਚਿਆਂ ਨੂੰ ਬਿਲਕੁਲ ਇਸ ਪੋਲਿਟਿਕਸ 'ਚ ਨਹੀਂ ਆਉਣਾ ਚਾਹੀਦਾ। ਜੇ ਇਹਨਾਂ ਨੂੰ ਕੋਈ ਕਿਸੇ ਕਿਸਮ ਦਾ ਇਤਰਾਜ਼ ਆ ਤਾਂ ਅਸੀਂ ਇਸ ਚੀਜ਼ ਨਾਲ ਇਹ ਬਿਲਕੁਲ ਨਹੀਂ ਅਸੀਂ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਪ੍ਰੋਟੈਸਟ ਨਹੀਂ ਕਰਨਾ, ਕਿ ਯੋਗ ਪ੍ਰਣਾਲੀ ਰਾਹੀਂ ਯੋਗ ਤਰੀਕੇ ਨਾਲ ਆਪਣਾ ਪ੍ਰੋਟੈਸਟ ਕਰਨ।
ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ ਦੀ ਰਿਪੋਰਟ, Punjab ਟੁਡੇ।